ਤੈਨੂੰ ਮਿਹਨਤ ਕਰਨੀ ਪੈਂਦੀ, ਕੋਈ ਵੀ ਫੀਲਡ ਹੈ, ਸੰਘਰਸ਼ ਕਰਨਾ ਪੈਂਦਾ ਹੈ। ਕਿਉਂਕਿ ਜੇ ਸੋਚਿਆ ਜਾਵੇ ਨਾ ਵੀ ਕੱਲਾ ਰੱਬ ਰੱਬ ਕਰਨਾ ਵੀ ਰੱਬ ਨਹੀਂ ਮਿਲਦਾ। ਜੇ ਕੱਲਾ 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 ਰੱਬ ਰੱਬ ਕਰਨਾ ਰੱਬ ਮਿਲਦਾ ਹੁੰਦਾ, ਗੁਰੂ ਨਾਨਕ ਦੇਵ ਜੀ ਖੇਤੀ ਨਾ ਕਰਦੇ, ਕਬੀਰ ਜੀ ਖੱਡੀਆਂ ਨਾ ਬੁਣਦੇ, ਤੇ ਰਵਿਦਾਸ ਜੀ ਜੁੱਤੀਆਂ ਨਾ ਗੰਢਦੇ। ਜੇ ਕੱਲਾ ਰੱਬ ਰੱਬ ਕਰਨ ਨਾਲ ਰੱਬ ਮਿਲਦਾ ਹੁੰਦਾ, ਮਿਹਨਤ ਕਰਨੀ ਪੈਂਦੀ ਹੈ। ਜਿਹੜਾ ਮਿਹਨਤ ਕਰਦਾ ਉਹ ਅੱਗੇ ਆਉਂਦਾ ਜ਼ਰੂਰ ਹੈ, ਕਿਉਂਕਿ ਪਰਛਾਵਾਂ ਵੀ ਤਾਂ ਮਿਲਦਾ ਜੇ ਤੁਸੀਂ ਬਾਹਰ ਨਿਕਲੋਗੇ, ਧੁੱਪ 'ਚ ਜਾਓਗੇ, ਕਿਉਂਕਿ ਧੁੱਪ ਝੱਲ ਕੇ ਅੰਦਰ ਨਹੀਂ ਆਉਂਦੀ। ਮਿਹਨਤ ਕਰੋ, ਸੰਘਰਸ਼ ਕਰੋ, ਵਾਹਿਗੁਰੂ ਸੁਣੂਗਾ ਜ਼ਰੂਰ। ਮੁੰਡਾ ਤਿਆਰ ਬਰ ਤਿਆਰ ਹੈ। ਲੱਗਾ ਬਈ ਗੁਰਵਿੰਦਰ ਗਹਿਲ ਹੋਣੀ, ਇਹਨਾਂ ਦੇ ਸਾਥੀ ਸਾਰੇ। ਲੱਖੇ ਦਾ ਸਨਮਾਨ ਜਿਹੜਾ ਇਕੱਤੀ ਸੌ ਦੇ ਨਾਲ ਕੀਤਾ ਜਾ ਰਿਹਾ। ਲੱਖੇ ਨੂੰ ਬਹੁਤ ਮੁਬਾਰਕਾਂ ਨੇ, ਪਰਮਾਤਮਾ ਸਾਡੇ ਵੀਰ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਇਹ ਵੀ ਕਹਿੰਦੇ ਨੇ ਇੱਕ ਫੱਕਰ ਜੇ ਸੁਭਾਅ ਦਾ ਬੁਲਾਰਾ ਹੈ, ਪਰ ਦੁਆਵਾਂ ਨੇ ਸਾਡੇ ਵੀਰ ਦੇ ਲਈ, ਕਿਉਂਕਿ ਜਜ਼ਬਾਤੀ ਹੈ, ਇਮੋਸ਼ਨਲ ਹੋ ਜਾਂਦਾ ਹੈ, ਜਜ਼ਬਾਤੀ ਹੋ ਜਾਂਦਾ ਹੈ। ਸਾਡੀਆਂ ਦੁਆਵਾਂ ਨੇ ਸਾਡੇ ਵੀਰ ਦੇ ਲਈ, ਪਰਮਾਤਮਾ ਸਾਡੇ ਵੀਰ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਰੱਖਿਆ, ਮੁਬਾਰਕਾਂ ਨੇ ਤੈਨੂੰ, ਮੁਬਾਰਕਾਂ ਨੇ ਤੈਨੂੰ। ਮਿਹਨਤ ਕਰਨੀ ਪੈਂਦੀ, ਕੋਈ ਵੀ ਫੀਲਡ ਹੈ, ਸੰਘਰਸ਼ ਕਰਨਾ ਪੈਂਦਾ ਹੈ। ਕਿਉਂਕਿ ਜੇ ਸੋਚਿਆ ਜਾਵੇ ਨਾ ਵੀ ਕੱਲਾ ਰੱਬ ਰੱਬ ਕਰਨਾ ਵੀ ਰੱਬ ਨਹੀਂ ਮਿਲਦਾ। ਜੇ ਕੱਲਾ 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 ਰੱਬ ਰੱਬ ਕਰਨਾ ਰੱਬ ਮਿਲਦਾ ਹੁੰਦਾ, ਗੁਰੂ ਨਾਨਕ ਦੇਵ ਜੀ ਖੇਤੀ ਨਾ ਕਰਦੇ, ਕਬੀਰ ਜੀ ਖੱਡੀਆਂ ਨਾ ਬੁਣਦੇ, ਤੇ ਰਵਿਦਾਸ ਜੀ ਜੁੱਤੀਆਂ ਨਾ ਗੰਢਦੇ। ਜੇ ਕੱਲਾ ਰੱਬ ਰੱਬ ਕਰਨ ਨਾਲ ਰੱਬ ਮਿਲਦਾ ਹੁੰਦਾ, ਮਿਹਨਤ ਕਰਨੀ ਪੈਂਦੀ ਹੈ। ਜਿਹੜਾ ਮਿਹਨਤ ਕਰਦਾ ਉਹ ਅੱਗੇ ਆਉਂਦਾ ਜ਼ਰੂਰ ਹੈ, ਕਿਉਂਕਿ ਪਰਛਾਵਾਂ ਵੀ ਤਾਂ ਮਿਲਦਾ ਜੇ ਤੁਸੀਂ ਬਾਹਰ ਨਿਕਲੋਗੇ, ਧੁੱਪ 'ਚ ਜਾਓਗੇ, ਕਿਉਂਕਿ ਧੁੱਪ ਝੱਲ ਕੇ ਅੰਦਰ ਨਹੀਂ ਆਉਂਦੀ। ਮਿਹਨਤ ਕਰੋ, ਸੰਘਰਸ਼ ਕਰੋ, ਵਾਹਿਗੁਰੂ ਸੁਣੂਗਾ ਜ਼ਰੂਰ। ਮੁੰਡਾ ਤਿਆਰ ਬਰ ਤਿਆਰ ਹੈ ਸੁਖਰਾਜ।
ਪਾ ਰਿਹਾ ਇਧਰ ਬੁੱਲੋ ਵਾਲੀ ਚਾਰ ਤੇ ਚਾਰੇ ਤਿਆਰ ਬਰ ਤਿਆਰ। ਗੱਲਾਂ ਫਰਿਆਦ ਦੀਆਂ ਚੱਲਦੀਆਂ, ਆਹ ਗੱਲਾਂ ਕਰਨ ਦੀਆਂ ਚੱਲਦੀਆਂ। ਲਓ ਪੈਂਦੀ ਰੇਡ, ਆਹ ਮੈਨੂੰ ਲੱਗਦਾ ਵੀ ਪਹਿਲੀ ਦੇ ਮੁੰਡੇ ਨੇ ਬੰਬ ਬੁਲਾਉਣ ਵਾਲੀ ਗੱਲ ਕਰਤੀ ਹੈ, ਪਹਿਲੀ ਚੋਰੀ ਤੇ ਪਹਿਲੇ ਫਾਹੇ ਵਾਲੀ ਗੱਲ। ਆਹ ਜੱਫਾ ਕਹਿੰਦੇ ਡੇਢ ਵਾਲਾ ਕੰਮ ਦੋਹਾਂ ਦਾ ਕਰ ਜਾਂਦਾ ਹੈ ਜੱਫਾ।
ਹਨੀ ਪੰਡਤ ਦਾ ਬੁੱਲੋਵਾਲ ਪਿੰਡ ਆ ਸ਼ਰੀਫ ਦਾ, ਬੁੱਲੋਵਾਲ ਪਿੰਡ ਆ ਕਰਨ ਦਾ, ਪਰ ਇਹਦਾ ਕਹਿੰਦੇ ਜ਼ਿਲ੍ਹੇ ਜਲੰਧਰ ਦੇ ਵਿੱਚ ਇਹਦਾ ਭਗਵਾਨਪੁਰ ਪਿੰਡ ਹੈ। ਫਰਿਆਦ ਕਹਿੰਦੇ ਭਗਵਾਨਪੁਰੀਆ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਹੈਰੀ ਕਹਿੰਦੇ ਧੁਲੇਤੇ ਵਾਲਾ ਵੀ ਆਇਆ ਹੋਇਆ, ਅੱਜ ਵੱਡੇ ਵੱਡੇ ਮੱਲ ਆਏ ਆ। ਆ ਕਹਿੰਦੇ ਕੈਨੇਡਾ ਇਹ ਲੀਗ ਦਾ ਬੈਸਟ ਜਾਫੀ ਆ, ਇਹ ਫੱਕਰ ਝੰਡੇ ਵਾਲਾ। ਹਰਦੇਵ ਮੇਰੇ ਮਿੱਤਰੋ, ਸੱਜੇ ਖੱਬੇ ਉੱਤੇ ਥੱਲੇ ਲੱਗਦਾ ਜ਼ੋਰ ਤੇ।
ਸੇ ਮੈਨੂੰ ਲੱਗਦਾ ਵੀ ਦੂਸਰੀ ਵਾਰ ਫੇਰ ਟਰਾਈ ਕਰ ਰਿਹਾ। ਆਹ ਪੈਂਦੀ ਰੇਡ, ਲੱਗਦਾ ਜ਼ੋਰ ਦੋ ਖਿਡਾਰੀਆਂ ਦੇ ਦਰਮਿਆਨ, ਪਰ ਬੱਲੀ ਫੱਕਰ ਝੰਡੇ ਵਾਲਾ। ਸਾਹਮਣੇ ਫੇਰ ਕਬੱਡੀ ਪੈ ਰਹੀ ਹੈ ਕਿ ਇੰਜ ਤਾਂ ਹੁਣ ਘਾਟ ਕੋਈ ਨਾ, ਲੱਗਦੇ ਨੇ ਟੂਰ ਵਿਦੇਸ਼ਾਂ, ਬਾਬੇ ਦੀ ਕਿਰਪਾ ਦੇ ਨਾਲ ਹੋ ਗਏ ਮਸ਼ਹੂਰ ਵਿਦੇਸ਼ਾਂ। ਮਾੜਾ ਨਾ ਕਰੀਏ ਕਿਸੇ ਦਾ, ਰੱਖੀਏ ਆਸ ਵੱਡੀ ਨੂੰ, ਕਿਸਮਤ ਵਿੱਚ ਲਿਖਿਆ ਸਾਡੇ ਆਹ ਰੱਬ ਨੇ ਕਬੱਡੀ ਨੂੰ। ਲਓ ਆਗਿਆਪਾਲ ਕਰੀ ਵਾਲੇ ਦਾ ਹੰਦਿਆਂ ਦੇ ਲਾਗੇ ਕਮਾਲ ਹੋਣ ਲੱਗੀ ਆ। ਲਓ ਦੋ ਬੱਬਰ ਸ਼ੇਰਾਂ ਦੇ ਦਰਮਿਆਨ ਵਾਹ ਵੀ ਗੱਭਰੂ।
ਜਦੋਂ ਦਿਨ ਮਾੜੇ ਹੋਣ ਤੇ ਬਤਕਾਂ ਵੀ ਡੁੱਬ ਜਾਂਦੀਆਂ ਨੇ। ਆਓ ਸਾਹਮਣੇ ਇਸ ਵੇਲੇ ਫੇਰ ਅਗਲੀ ਕਬੱਡੀ ਪਾਉਣ ਵੇਲੇ ਨੌਜਵਾਨ ਕਹਿੰਦੇ ਤਿਆਰ ਬਰ ਤਿਆਰ ਹੈ। ਨੰਬਰ ਕਹਿੰਦੇ ਲੱਕੀ ਨੇ ਗੋਰੀ ਗਰਦਨ ਹੈ, ਕਾਲਾ ਧਾਗਾ ਮੇਰੇ ਮਿੱਤਰੋ, ਆਓ ਕਾਲੀ ਨਿੱਕਰ ਤੇ ਚਿੱਟੀਆਂ ਫੱਟੀਆਂ। ਇਹਦਾ ਦਿਆਲਪੁਰ ਪਿੰਡ ਕਹਿੰਦੇ ਢਿੱਲਵਾਂ ਦੇ ਵਿੱਚ ਹੈ। ਮੈਨੂੰ ਲੱਗਦਾ ਇਹ ਪੰਜਾਬ ਦਾ ਇਦਾਂ ਦਾ ਪਿੰਡ ਹੈ ਜਿਹੜਾ ਕਹਿੰਦੇ ਦੋ ਜ਼ਿਲ੍ਹਿਆਂ ਦੇ ਵਿੱਚ ਪੈਂਦਾ ਹੈ। ਇਹਦੇ ਪਿੰਡ ਤੇ ਕਹਿੰਦੇ ਦੋ ਜ਼ਿਲ੍ਹਿਆਂ ਦਾ ਕਬਜ਼ਾ ਹੈ। ਅੱਧਾ ਪਿੰਡ ਜਲੰਧਰ ਦੇ ਵਿੱਚ ਹੈ ਤੇ ਅੱਧਾ ਪਿੰਡ ਕਪੂਰਥਲੇ ਦੇ ਵਿੱਚ ਹੈ। ਇਹਦਾ ਪਿੰਡ ਕਹਿੰਦੇ ਦੋ ਜ਼ਿਲ੍ਹਿਆਂ ਦੇ ਵਿੱਚ ਪੈਂਦਾ ਹੈ। ਆਓ ਸਾਹਮਣੇ ਕਹਿੰਦੇ ਬਿੱਲਾ ਦਿਆਲਪੁਰ ਵਾਲਾ, ਇਹ ਕਹਿੰਦੇ ਸਾਊਂਡ ਵਾਲਿਆ
ਫਿਰ ਰਿਸ਼ਤੇ ਟੁੱਟ ਜਾਂਦੇ ਆ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਫੇਰ ਨੌਜਵਾਨ ਫੱਕਰ ਝੰਡੇ ਦੀ ਟੀਮ ਵੱਲੋਂ ਬਲੀ ਕਬੱਡੀ ਪਾਉਣ ਦੇ ਲਈ ਵਾਧਾ ਹੈ। ਬਹੁਤ ਸਪਰੇ ਗਰਾਊਂਡ ਦੇ ਵਿੱਚ ਹੀ ਆ ਸੋਹਣਿਆ ਵੀਰਾ ਪ੍ਰਾਪਤ ਕਰ ਲਏ। ਆਹ ਪੈਂਦੀ ਰੇਡ ਹੈਰੀ ਧੁਲੇਤੇ ਆ, ਚਾਰ ਜਾਫੀ ਤਿਆਰ ਬਰ ਤਿਆਰ। ਬਾਈ ਦੀਆਂ ਪੱਟਾਂ ਤੇ ਥਾਪੀਆਂ ਕੌਣ ਬੱਲੇ ਬੱਲੇ ਕਰਾਵੇਗਾ। ਇੱਕ ਪਾਸੇ ਸੋਨੀ ਦਾ ਵੀਰ ਖੜਾ, ਇੱਕ ਪਾਸੇ ਹਰਦੇਵ ਖੜਾ। ਆਓ ਆਗਿਆਪਾਲ ਵਰਗੇ ਮੁੰਡੇ ਮਾਰਦੇ ਪੱਟਾਂ ਤੇ ਥਾਪੀਆਂ, ਸ਼ਾਮਾਂ ਢਲਦੀਆਂ ਜਾ ਰਹੀਆਂ। ਇਹ ਮੁਕਾਬਲੇ ਕਹਿੰਦੇ ਸੰਘੇੜਿਆਂ ਦੇ ਵਿੱਚ ਚੋਟੀ ਦੇ ਆ, ਠਾਠਾ ਮਾਰਦਾ ਇਕੱਠ ਹੈ। ਲਓ ਪੈਂਦੀ ਰੇਡ, ਫੜਿਆ ਗੁੱਟ, ਲੱਗਦਾ ਜ਼ੋਰ। ਆਹ ਦੋ ਗੱਭਰੂਆਂ ਦੇ ਦਰਮਿਆਨ ਹੰਦਿਆਂ ਦੇ ਲਾਗੇ ਕਮਾਲ ਹੋਣ ਲੱਗੀ ਹੈ, ਪਰ ਫਰਿਆਦ ਆਓ ਤਗੜਾ ਨਾਲ ਸਾਹਮਣੇ ਪੌੜੀਆਂ ਤੇ ਬੈਠ ਕੇ ਇਹਨਾਂ ਮੈਚਾਂ ਦਾ ਆਨੰਦ ਮਾਣਦਾ। ਫੇਰ ਪੈ ਗਈ ਨਾ ਵੀ ਕਿਆ ਕਰਦੇ ਗੱਲ।
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ। ਕਹਿੰਦੇ ਹਨੀ ਪੰਡਤ ਵੀ ਆਇਆ ਹੋਇਆ, ਵੱਡੇ ਵੱਡੇ ਮੱਲ ਆਏ ਹੋਏ ਨੇ ਮੇਰੇ ਮਿੱਤਰੋ। ਬਰੋਬਰ ਕਹਿੰਦੇ ਇਹਦਾ ਧੁਲੇਤਾ ਪਿੰਡਾ, ਲੋਕੀ ਕਹਿੰਦੇ ਆਓ ਸਾਹਮਣੇ ਨੰਬਰ ਇਸ ਵੇਲੇ ਰਮਣਾ, ਜਿਹਦਾ ਕੁਤਬਾ ਬਾਹਮਣੀਆ ਪਿੰਡ ਹੈ। ਰਮਣਾ ਮਾਣ ਹੈ ਸਾਡੀ ਜ਼ਿੰਦਗੀ ਦਾ ਵੱਡਾ ਭਰਾ, ਕਹਿੰਦੇ ਕਬੱਡੀ ਕਰਕੇ ਮਿਲਿਆ, ਪਰ ਲੋਕਾਂ ਨੂੰ ਇਹ ਨਹੀਂ ਪਤਾ ਵੀ ਕੁਤਬੇ ਵਾਲੇ ਨੇ ਕਈਆਂ ਪਲੇਅਰਾਂ ਦੀ ਜ਼ਿੰਦਗੀ ਬਣਾਤੀ ਹੈ, ਕਈਆਂ ਪਲੇਅਰਾਂ ਦੀ ਉਹ ਰਮਣੇ ਨੇ ਜ਼ਿੰਦਗੀ ਬਣਾਤੀ ਹੈ। ਕਿਰਪਾ ਕਰਕੇ ਸੈੱਟ ਕਰ ਲੈ ਭਰਾ ਬਣ ਕੇ। ਜੇ ਸਾਊਂਡ ਵਧੀਆ ਹੋਵੇ ਨਾ ਮੇਲਾ ਤਾਂ ਵਧੀਆ ਲੱਗਦਾ। ਮੈਂ ਕਹਿੰਦਾ ਨਾ ਸਾਊਂਡ ਵਧੀਆ ਕਰ ਲਿਆ ਕਰੋ, ਸਵਾਦ ਵੱਖਰਾ ਹੁੰਦਾ ਸਾਊਂਡ ਵਾਲੇ ਵੀਰ ਨੂੰ।
ਵੱਲ ਵਾਧਾ ਹੈ। ਚਾਰ ਜਾਫੀ ਫੱਕਰ ਝੰਡੇ ਵਾਲੇ, ਆਹ ਪੀਬੀ ਇਕੱਤੀ ਵਾਲੇ ਮੁੰਡੇ ਮਾਨਸਾ ਵਾਲੇ, ਝੰਡਾ ਕਲਾਂ ਵਾਲੇ ਕਹਿੰਦੇ ਤਿਆਰ ਬਰ ਤਿਆਰ ਹੈ। ਝੰਡਾ ਕਲਾਂ ਦੇ ਵਿੱਚ ਵੀ ਵੱਡਾ ਮੇਲਾ ਹੁੰਦਾ ਹੈ। ਉਹ ਪੈਂਦੀ ਰੇਡ ਤੇ ਤਾਂ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਕਿ ਪੱਟਾਂ ਉੱਤੇ ਵੱਜਣ ਥਾਪੀਆਂ, ਹਿੱਕਾਂ ਦੇ ਵਿੱਚ ਧੱਕੇ, ਵਿੱਚ ਗਰਾਊਂਡ ਦੇ ਗੱਭਰੂ ਭਿੜਦੇ, ਦੁਨੀਆ ਖੜ ਖੜ ਤੱਕੇ, ਲੋਪੋ ਵਾਲੇ ਸੁੱਖੀਏ ਖੇਡ ਖਿਡਾਰੀ ਚੀੜੀਆਂ ਦੇ ਬੱਬਰ ਸ਼ੇਰ, ਅੱਜ ਦੇ ਟਾਈਮ ਦੇ ਮੰਨੇ ਪਰਮੰਨੇ ਸਟਾਰ ਸੰਘੇੜੇ ਪਿੰਡ ਦੇ ਵਿੱਚ ਆਏ ਹੋਏ ਆ। ਇਧਰ ਸੋਨੀ ਫੱਕਰ ਝੰਡੇ ਵਾਲਾ ਵੀ ਪੁੱਜ ਗਿਆ। ਆਹ ਸਾਹਮਣੇ ਪੈਂਦੀ ਰੇਡ, ਚਾਰਾਂ ਦੇ ਵਿੱਚੋਂ ਕਿਸ ਗੱਭਰੂ ਨਾਲ ਮੁਕਾਬਲਾ ਹੋਣਾ। ਆਹ ਪੈਂਦੀ ਹੋਈ ਰੇਡ, ਝੰਡਾ ਕਲਾਂ ਵਾਲੇ ਚਾਰ ਚਾਰੇ ਤਿਆਰ ਬਰ ਤਿਆਰ। ਆਹ ਨੌਜਵਾਨ ਦਾ ਕਰੀ ਵਾਲਾ ਪਿੰਡ ਨੂੰ ਬੱਬੂ ਆਖਦੇ ਆ। ਇੱਕੋ ਜਿਹੇ ਰੰਗ ਦੀਆਂ ਨਿੱਕਰਾਂ, ਇੱਕੋ ਜਿਹੇ ਕੱਦ ਕਾਠ, ਪਰ ਮਿਹਨਤਾਂ ਦਾ ਫਰਕ, ਖੁਰਾਕਾਂ ਦਾ ਫਰਕ, ਆਹ ਤਕਨੀਕਾਂ ਦਾ ਫਰਕ, ਕਿਸਮਤ ਦਾ ਫਰਕ। ਹੰਦਿਆਂ ਦੇ ਲਾਗੇ ਬਾਰਡਰ ਦਾ ਨਮ ਕਰਦੇ ਗੱਲ।
ਆਓ ਸਾਹਮਣੇ ਕਹਿੰਦੇ ਫੱਕਰ ਝੰਡੇ ਵਾਲਾ ਅਗਲੀ ਉਧਰ ਕਹਿੰਦੇ ਧੂੜਕੋਟੀਏ ਕਾਲੇ ਦੇ ਫਾਦਰ ਸਾਹਿਬ ਤੇ ਨਾਲ ਕਹਿੰਦੇ ਫਤਿਹਗੜ੍ਹ ਛੰਨਾ ਦੇ ਭੂਰੀ ਦੇ ਫਾਦਰ ਸਾਹਿਬ ਅੱਜ ਦੇ ਵੱਡੇ ਮੇਲੇ ਤੇ ਆਏ ਹੋਏ ਨੇ। ਪ੍ਰਬੰਧ ਕਹਿੰਦੇ ਧੰਨਵਾਦ ਕਰਦੇ ਕਿਸੇ ਨੂੰ, ਇਹ ਸਦਾ ਦਵਾਵਾਂ ਇਹਨਾਂ ਮੁੰਡਿਆਂ ਦੇ ਲਈ ਵੱਡੇ ਬਾਈ।
ਲਾਈਟਾਂ ਵੀ ਔਨ ਕਰ ਦਿੱਤੀਆਂ ਜਾਣ, ਕਿਉਂਕਿ ਲਾਈਵ ਤੇ ਦੇਖਣ ਵਾਲਿਆਂ ਨੂੰ ਵੀ ਫਿਰ ਪ੍ਰੋਬਲਮ ਆਉਣ ਲੱਗ ਪੈਂਦੀ ਹੈ। ਤਾਂ ਹਰਦੇਵ ਕੋਸ਼ਿਸ਼ ਕਰਦਾ ਹੋਇਆ ਬਿੱਲੇ।
ਆਓ ਸਾਹਮਣੇ ਕਬੱਡੀ ਅੱਜ ਦੇ ਹੈਲੋ ਹੈਲੋ ਅੱਜ ਮੇਲੇ ਤੇ ਕਹਿੰਦੇ ਵੱਡਾ ਮੱਲ ਜਸ਼ਨ ਕਹਿੰਦੇ ਆਲਮਗੀਰ ਵੀ ਪੁੱਜ ਗਿਆ। ਜਸ਼ਨ ਆਲਮਗੀਰ ਦਾ ਪੋਤਾ ਅੱਜ ਦੇ ਮੇਲੇ ਤੇ ਪੁੱਜ ਗਿਆ, ਸਿਕੰਦਰ ਪਹਿਲਵਾਨ ਦਾ ਪੋਤਾ ਜਸ਼ਨ ਅੱਜ ਦੇ ਵੱਡੇ ਮੇਲੇ ਤੇ ਆਇਆ ਹੋਇਆ। ਧੰਨਵਾਦ ਹੈ।
ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ, ਪੈਂਦੀ ਹੋਈ ਰੇਡ ਤੇ ਆਹ ਮੁੰਡਾ ਫੱਕਰ ਝੰਡੇ ਵਾਲਾ ਸੋਨੀ ਦਾ ਨਿੱਕਾ ਵੀਰ ਕੋਸ਼ਿਸ਼ ਕਰਦਾ ਹੋਇਆ, ਇਹਨੂੰ ਗੋਲਡੀ ਆਖਦੇ ਆ। ਪੁੱਠੀ ਕੈਂਚੀ ਵੱਜੀ ਹੋਈ ਹੈ। ਲਓ ਦੋ ਖਿਡਾਰੀਆਂ ਦੇ ਦਰਮਿਆਨ ਕਬੱਡੀ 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 ਕਬੱਡੀ।